ਸਹੀ ਹੈ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਆ ਜੀ, ਪੰਜੇ ਖੀਰੇ ਆ ਬਾਈ।
ਹਾਂਜੀ ਹਾਂਜੀ, ਖੀਰੇ ਚਾਰ ਚਾਰ ਹੀ ਥਾਂ।
ਠੀਕ ਹੈ ਜੀ। ਬਾਕੀ ਜਾਤ ਬਰੀਡ ਦੇ ਪੱਖ ਤੋਂ ਗੱਲ ਕਰੀਏ ਤਾਂ ਅੱਜ ਐਚ ਐਫ ਹੀ ਆ ਜ਼ਿਆਦਾਤਰ, ਬਾਈ ਦਾ ਐਚ ਐਫ ਦਾ ਹੀ ਕੰਮ ਆ। ਇੱਕ ਦੋ ਨਗ ਕਿਤੇ ਜਰਸੀ ਦੇ ਆ ਜਾਂਦੇ ਆ ਤੇ ਨਹੀਂ ਜ਼ਿਆਦਾਤਰ ਐਚ ਐਫ ਹੀ ਹੁੰਦੇ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਪੰਜ ਨਗ ਆ ਜੀ।
ਹਾਂਜੀ ਬਰਾੜ ਸਾਹਿਬ, ਪੰਜ ਆ।
ਇਧਰੋਂ ਕਰ ਆ ਚਿੱਟੀ ਜੀ ਤੇ ਸ਼ੁਰੂ।
ਹਾਂਜੀ ਹੈ ਪੰਜੇ, ਜਿਹੜੇ ਮਰਜ਼ੀ ਬਣਾ ਲਾ ਬਾਈ।
ਹੂੰ ਕਿਹੜੇ ਸੀਮਨ ਦੀ ਆ ਫਿਰ? ਹੈ ਕੋਈ ਚੰਗਾ ਜਿਹਾ ਲੱਭ ਲਾ ਕੋਈ ਵੱਡਾ ਜਿਹਾ ਸਾਰਾ, ਕੋਈ ਤਕੜਾ ਜਿਹਾ ਸੀਮਨ ਲੱਭ ਕੋਈ, ਜਿਹੜੀ ਮਰਜ਼ੀ ਰੱਖ ਲਓ।
ਕਹਿ ਦਿੰਦੇ ਆ ਸਨੋਮੈਨ ਦੀ, ਜਿਹੜੀ ਮਰਜ਼ੀ ਕਹਿ ਲਾ।
ਚਲੋ ਆਪਾਂ ਨਹੀਂ ਕਹਿ ਕੇ ਦਿੰਦੇ, ਪਰ ਜਿਹਨੇ ਲੈਣੀ ਆ ਉਹਨੇ ਪਰਖ ਕਰ ਲੈਣੀ ਆ, ਹਨਾ।
ਹਾਂ ਹਾਂ ਹਾਂਜੀ।
ਤੇ ਉਮਰ ਕਿੰਨੀ ਲਗਭਗ ਬਈ ਇਹਦੀ?
ਇਹ ਬਰਾੜ ਸਾਹਿਬ ਨੌ ਕੁ ਮਹੀਨੇ ਆ ਉਮਰ ਵੱਛੀ ਦੀ।
ਨੌ ਕੁ ਮਹੀਨੇ ਆ।
ਹਾਂ ਇਹ ਇਹ ਹਾਂਜੀ ਹਾਂਜੀ, ਸਿੰਗ ਵੱਡੀ ਹੋਈ ਤੇ ਵੇ।
ਠੀਕ ਆ। ਇਹਦੇ ਸਿੰਗ ਵੱਡੀ ਹੋਈ ਤੇ ਦਾਗੇ ਵੇ। ਠੀਕ ਆ। ਪਰ ਜੇ ਹਨਾ ਬਈ ਉਵੇਂ ਕਹਿਣਾ ਹੁੰਦਾ ਆਪਾਂ ਬਈ ਇਹ ਵਰਲਡ ਵਾਈਡ ਦੇ ਜੀ ਫਲਾਨੇ ਦੀ ਆ ਜਿਹਦਾ ਨਾਂ ਮੈਨੂੰ।
ਬਰਾੜ ਪਤਾ ਕੀ ਗੱਲ ਆ, ਦੇਖ ਆਪਾਂ ਹੋ ਸਕਦਾ ਇਹ ਵਰਲਡ ਵਾਈਡ ਦੀ ਹੋਵੇ, ਹੋ ਸਕਦਾ ਸਨੋਮੈਨ ਦੀ ਹੋਵੇ।
ਹੂੰ ਹੂੰ
ਠੀਕ ਹੈ, ਚਲੋ ਆਪਾਂ ਨੂੰ ਅਗਲਾ ਦੱਸ ਵੀ ਦਿੰਦੇ ਆ, ਜੇ ਆਪਾਂ ਕਹਿੰਦੇ ਆ ਕਿਸੇ ਨੂੰ ਅਗਲਾ ਯਕੀਨ ਤਾਂ ਕਰਦਾ ਨਹੀਂ, ਪਰ ਆਪਾਂ ਦੱਸਣਾ ਛੱਡਿਆ ਵਾ, ਅਗਲਾ ਆਪਦੀ ਪਰਖ ਨਾਲ ਹੀ ਲੈ ਜੇ।
ਹੂੰ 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 ਦੋ ਘੜੀਆਂ ਬਹਿ ਕੇ ਵੇਖਣ ਵਾਲੀ ਆ।
ਹੁਣ ਕੁਆਲਿਟੀ ਆ, ਮੂੰਹੋਂ ਬੋਲਦੀ ਆ ਤੇ ਠੀਕ ਆ, ਹੁਣ ਇਹਦੇ ਚ ਕੋਈ ਕਮੀ ਤਾਂ ਹੈ ਨਹੀਂ ਵੱਛੀ ਚ, ਮਗਰ ਉਹ ਝੋਲ ਹਾਂ ਵੇਖਣ ਵਾਲੀ, ਹੱਥ ਲਾ ਹੱਥ ਲਾਇਆ ਮੈਲੇ ਹੀ ਹੁੰਦੀ ਆ ਯਾਰ।
ਇੱਕ ਹੂੰ ਹੱਥ ਲਾਇਆ ਮੈਲੀ ਹੁੰਦੀ ਆ। ਹੈ ਵੀ ਬੱਚਾ ਹੀ ਆ ਨਾ ਹਜੇ ਬਾਈ।
ਹਾਂ ਝੋਲੀ ਹੋਈ ਆ, ਗੁਲਾਬੀ ਥਾਣਾ ਤੇ ਗੁਲਾਬੀ ਨੱਕ, ਸਾਰੀ ਗੁਲਾਬ ਕੋਈ ਪਈ ਆ।
ਲਓ ਜੀ ਝੋਲੀ ਕਰ ਲਓ ਚੈੱਕ ਟੌਪ ਦੀ। ਹੂੰ ਗੁਲਾਬ ਸਾਰੀ ਗੁਲਾਬੀ ਆ ਬਾਈ, ਗਿਣਤੀ ਦੇ ਡੱਬ ਹੀ ਆ ਕਾਲੇ ਕਲ।
ਇਹ ਇਹ ਇਹਦਾ ਐਉਂ ਸਮਝ ਵੀ ਅਮਰੀਕਾ ਤੋਂ ਗੋਰੀ ਕੋਈ ਆ ਗਈ ਸਿੱਧੀ।
ਹੂੰ ਸਿੱਧੀ ਗੋਰੀ ਹੈਗੀ।
ਹਾਂ
ਇਹ ਕਾਲਾ ਰੰਗ ਦਾ ਤਾਂ ਕੀਤਾ ਬਈ ਨਜ਼ਰ ਨਾ ਲੱਗ ਜੇ ਕਿਤੇ ਮਾੜਾ ਮੋਟਾ ਦਾਗ ਹਨਾ, ਕਾਲਾ ਕਰਤਾ ਗਾ।
ਨਜ਼ਰ ਨਾ ਲੱਗ। ਹਾਂ ਕੰਨਾਂ ਦੇ ਬੇ ਬਣਤਰ ਬੇ ਬਰਾੜ ਤੂੰ ਹੋਰ ਛੱਡ, ਦੇਖ ਮਾੜੇ ਮਾੜੇ ਕੰਨ ਹੀ ਕਾਲੇ ਆ ਤੇ ਬਾਕੀ ਸਾਰੀ ਚਿੱਟੀ ਕੋਈ ਆ ਦੁੱਧ ਵਰਗੀ।
ਹੂੰ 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 ਠੀਕ ਆ। ਅੱਜ ਟਾਈਟਲ ਵੀ ਐਂ ਪਾ ਦਾਂਗੇ ਬਈ ਅਮਰੀਕਾ ਵਾਲੀਆਂ ਗੋਰੀਆਂ। ਠੀਕ ਠੀਕ ਹਾਂ
ਹਾਂ ਕੁਛ ਪਾ ਲਈ ਇਹਦਾ ਬਾਈ, ਜਿਹਦੇ ਹੱਥ 'ਚ ਫੋਨ ਹੋਇਆ ਪੰਜੇ ਹੀ ਲਿਜਾਊ ਅੱਗੇ ਵਾਂਗੂ, ਜਿਵੇਂ ਇਕੱਠੀਆਂ ਇੱਕ ਘਰ ਹੀ ਲੈ ਗਿਆ, ਇਕੱਠੀਆਂ ਹੀ ਇੱਕ ਘਰ ਹੀ ਲੈ ਗਿਆ।
ਪਿਛਲੀ ਵਾਰ ਇਕੱਠੀਆਂ ਲੈ ਗਏ। ਠੀਕ ਆ। ਇੱਕ ਹੋਰ ਗੱਲ ਬਈ, ਦੰਦ ਤੇ ਫੋੜ ਛਾਂਕ ਆਪਾਂ ਕਿਹਾ ਬਈ ਕਿਸੇ ਦੇ ਨਹੀਂ,
ਹਾਂ ਫੋੜ ਛਾਂ ਕਿਸੇ ਦੇ ਵੀ ਨਹੀਂ, ਦੰਦੋਂ ਖੀਰੀਆਂ
ਤੇ ਜੇ ਕੋਈ ਦੰਦ ਸਿੱਟਿਆ ਸੁੱਟਿਆ ਮਿਲ ਜੇ
ਸਿੱਟਾ ਮਿਲ ਜੇ ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਕਰ ਲਿਆ ਅਗਲਾ।
ਜਿਵੇਂ ਮਰਜ਼ੀ ਕਿਵੇਂ ਕਰ ਲੈ।
ਦਸ ਹਜ਼ਾਰ ਰੁਪਇਆ ਨਾਮ, ਬੱਚੀ ਫਰੀ।
ਨਾਮ ਬੱਚੀ ਬੱਚੀ ਫਰੀ ਹੈ, ਜਾਣੀ ਜਿਹੜੀ ਗੱਲ ਕਹਿਤੀ ਉਹਦੀ ਜ਼ਿੰਮੇਵਾਰੀ ਆ।
ਹਾਂ ਵੀਰੇ ਯਾਰ ਮੇਰੀ ਗੱਲ ਸੁਣ, ਦੇਖ ਨਾ ਤਾਂ ਆਪਾਂ ਕਿਸੇ ਤੋਂ ਪਾਟੇ ਨੋਟ ਲੈਣਾ ਨਾ ਨਕਲੀ ਨੋਟ ਲੈਣਾ, ਠੀਕ ਆ।
ਹੂੰ ਹੂੰ
ਅਗਲੇ ਨੇ ਆਪਦੀ ਮਿਹਨਤ ਦੀ ਕਮਾਈ ਲਾਉਣੀ ਆ ਬਾਈ, ਕਿਸ ਹਾਂ ਕਿਸੇ ਆਸ ਤੇ ਲਾਉਣੀ ਆ।
ਹੂੰ ਰੁਪਈਆ ਰੁਪਈਆ ਇਕੱਠਾ ਕਰਕੇ।
ਆਪਾਂ ਭੋਰਾ ਭੋਰਾ ਚੀਜ਼ ਦੱਸ ਕੇ ਜਾਨਵਰ ਦਈਦਾ, ਉਹ ਕੰਮ ਨਹੀਂ ਆਪਾਂ ਕਰਦੇ ਹੈਗੇ।
ਹੂੰ ਪੁੱਥ ਮੁੱਥ ਨਹੀਂ ਕਰਦੇ।
ਨਹੀਂ ਨਹੀਂ ਉਹ ਕੰਮ ਨਹੀਂ ਯਾਰ।
ਠੀਕ ਆ।
ਹੁਣ ਬਰੀਡਾਂ ਦੇਖ ਤੂੰ ਬਰਾੜਾ, ਹੋਰ ਛੱਡ ਵੇਖ।
ਹੂੰ ਹੂੰ ਪ੍ਰਿੰਟ ਬਹੁਤ ਸੋਹਣਾ। ਠੀਕ ਆ, ਚੰਗੀ ਆ ਹਨਾ, ਚਮਕ ਦਮਕ ਵਾਲੀ ਆ, ਇਹ ਵੀ ਸੰਭੀ ਪਲੀ ਆ।
ਮੰਨ ਲਾ ਖੜਨੀ ਖੁੜਨੀ ਵੇਖ ਹਨਾ, ਆਏ ਨਹੀਂ ਬਈ ਕੰਨ ਜੇ ਸੱਟ ਕੇ ਖੜੀਆਂ ਗਈਆਂ।
ਖੜਨੀ ਖੁੜਨੀ ਜ- ਨਾ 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 ਗੋਲ ਗਾਲ ਪੂਰੀਆਂ ਵੱਛੀਆਂ ਸਾਰੇ ਪਾਸਿਓਂ ਯਾਰ।
ਹੂੰ ਹੂੰ ਤੇ ਸੱਚ ਮੁੱਲ ਉਹਦਾ ਗੁਰੀ ਮੇਮ ਦਾ?
ਕਿਸੇ ਮੁੱਲ ਬਰਾੜ ਸਾਹਿਬ ਐਉਂ ਆ, ਮੈਂ ਤੁਹਾਨੂੰ ਦੱਸਦਾ, ਇਹ ਇਕੱਠੀਆਂ ਦਾ ਮੁੱਲ ਹੈਗਾ ਪਝੱਤਰ ਹਜ਼ਾਰ ਰੁਪਈਆ ਪੰਜਾਂ ਦਾ, ਪੰਦਰਾਂ ਹਜ਼ਾਰ ਪਰ ਵੱਛੀ ਦੇ ਹਿਸਾਬ ਨਾਲ।
ਹੂੰ ਪੰਜਾਂ ਦਾ। ਹੂੰ ਹੂੰ
ਪਹੁੰਚ ਇਹਦੇ ਚ ਫ੍ਰੀ ਕਰ ਦਿਆਂਗੇ ਆਪਾਂ, ਪੰਜਾਬ ਤੋਂ ਕੋਈ ਕਰ ਦਿਆਂਗੇ।
ਕਿੰਨੀ ਜੀ? ਠੀਕ ਆ।
ਹਾਂ, ਤੇ ਜੇ ਕੱਲੀ ਕੱਲੀ ਦਾ ਕੱਲੀ ਕੱਲੀ ਦਾ ਰੇਟ ਆਹੀ ਰਹੂਗਾ, ਪਾ ਉਹਦੀ ਛੋਟ ਛੱਪਾ ਹੀ ਹੋਊਗਾ ਬਾਈ।
ਹੂੰ ਹੂੰ
ਐਵੇਂ ਨਾ ਕੋਈ ਕਵੇ ਵੀ ਇਹ ਬਾਰਾਂ ਦੇ ਤੇਰਾਂ ਦੇ, ਉਹ ਕੰਮ ਨਹੀਂ ਹੋਣਾ।
ਹੂੰ
ਕਿਉਂ ਰੁਪਈਏ ਪੂਰੇ ਵਧੀਆ ਲਾਏ ਵੇ ਇਹਨਾਂ ਵੱਛੀਆਂ ਤੇ, ਤੇ ਬਾਕੀ ਹੈ ਫੁੱਲ ਬਰੀਡ ਵਾਲੀਆਂ ਵੱਛੀਆਂ।
ਹੂੰ ਬਰੀਡ ਦੇ ਪੱਖ ਤੋਂ ਪੂਰੀਆਂ ਚੰਗੀਆਂ। ਗੋਰੀ ਮੇਮ ਵੀ ਫਿਰ ਪੰਦਰਾਂ ਚ ਦੇ ਦੇਣੀ ਆ ਵਿੱਚ ਹੀ।
ਵਿੱਚ ਹੀ ਵਿੱਚ ਹੀ ਬਾਈ, ਜੇ ਕੋਈ ਦੜਾ ਲੈਂਦਾ ਹੈਗਾ ਇਕੱਠੀਆਂ।
ਠੀਕ ਆ।
ਹੁਣ ਦੇਖ ਭਰਾ, ਕੱਲੀ ਦਾ ਤਾਂ ਯਾਰ ਇਹਦਾ ਪੱਚੀ ਹਜ਼ਾਰ ਮੰਗ ਲਾ, ਪੱਚੀ ਵੀ ਥੋੜਾ।
ਕੱਲੀ ਤਾਂ ਫਿਰ ਮਹਿੰਗੀ ਹੋਊ ਇਹ। ਹਾਂ ਕੱਲ।
ਹੁਣ ਇਹੋ ਜਿਹੇ ਬੱਚੇ ਕਿਤੇ ਆਉਂਦੇ ਆ ਦੱਸ?
ਹੂੰ ਠੀਕ ਆ। ਤੇ ਦੋ ਨਗ ਤੁਹਾਨੂੰ ਦਿਖਾਤੇ ਆ, ਤਿੰਨ ਨੰਬਰ ਇੱਧਰ ਦੀ ਆ ਜੀ ਹਨਾ। ਇਹ ਉਮਰ ਇਹਨਾਂ ਦੀ ਸਾਰਿਆਂ ਦੀ ਲਗਭਗ ਕਿੰਨੀ ਕੁ ਹੋਊ?
ਇਹ ਦਸ ਮਹੀਨੇ ਤੱਕ ਦੀ ਉਮਰ ਆ ਜੀ।
ਠੀਕ ਆ, ਦਸ ਦੇ ਆਸੇ ਪਾਸੇ ਆ ਕੋਈ।
ਹਾਂ, ਆਹ ਜਿਵੇਂ ਹੈਗਾ ਬੱਚਾ, ਇਹ ਹੈਗਾ ਮਾ ਇਹ ਛੇ ਕੁ ਮਹੀਨੇ ਦਾ ਬੱਚਾ ਹੈਗਾ, ਉਹਨਾਂ ਦੀ ਦਸ ਦਸ ਮਹੀਨੇ ਤੱਕ ਆ ਗਈ।
ਇਹ ਥੋੜਾ ਹੋਊਗਾ, ਇਹ ਛੇ ਜਾਣੀ ਛੇ ਤੋਂ ਦਸ ਮਹੀਨੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਛੇ ਤੋਂ ਦਸ ਮਹੀਨੇ ਆ ਜੀ।
ਲੈ ਦਿਖਾ ਮੈਨੂੰ,
ਹੂੰ ਪ੍ਰਿੰਟ ਇਹਦਾ ਵੀ ਸੋਹਣਾ ਹਨਾ।
ਮੈਂ ਕਹਿੰਦਾ ਕਿਆ ਬਾਤਾਂ ਹੀ ਆ।
ਹੂੰ ਫੁੱਟ ਛਾਂਗ ਇਹਦੇ ਵੀ ਨਹੀਂ ਕੋਈ।
ਨਾ ਜੀ ਨਾ, ਚਾਰ ਹੀ ਥਾਂ।
ਠੀਕ ਆ। ਪ੍ਰਿੰਟ ਅੱਜ ਜਿੰਨੀਆਂ ਵੱਛੀਆਂ ਹਨਾ, ਚਿੱਟੋ ਵੱਧ ਆ, ਬਲੈਕਨੈਸ ਘੱਟ ਆ।
ਹੱਥ ਲਾਈਆਂ ਮੈਲੀਆਂ ਹੁੰਦੀਆਂ ਬਰਾੜਾ, ਹੱਥ ਲਾਈ
ਹੂੰ ਚੰਗੀਆਂ ਜੇ। ਬਾਕੀ ਯਾਰ ਬਈ ਆਏ ਆ, ਸਾਂਭ ਸੰਭਾਲ ਤਾਂ ਕਰਨੀ ਹੁੰਦੀ ਅਗਲੇ ਨੇ, ਐਵੇਂ ਆਪਾਂ ਕਹਿ ਦਈਏ ਹਨਾ।
ਕੁਆਲਿਟੀ ਆ ਬਾਈ। ਜਿਹੜੇ ਬੰਦੇ ਨੇ ਯਾਰ ਫਾਰਮ ਤਿਆਰ ਕਰਨਾ, ਕੁਆਲਿਟੀ ਤੇ ਕੰਮ ਕਰਨਾ, ਕੁਆਲਿਟੀ ਤੇ ਬੱਚੇ ਭਾਲਦਾ, ਜਿਹਦੇ ਹੱਥ 'ਚ ਫੋਨ ਹੋਇਆ ਇੱਕ ਮਿੰਟ 'ਚ ਉਹਨਾਂ ਦਾ ਸੌਦਾ ਕਰ ਲੈਣਾ।
ਹੂੰ
ਹੁਣ ਜਿਹਨੇ ਸਵਾਦ ਲੈਣਾ ਉਹਦਾ ਆਪਾਂ ਕਹਿ ਨਹੀਂ ਸਕਦੇ।
ਉਹ ਤਾਂ ਚਲੋ ਆਪਾਂ ਕਹਿ ਨਹੀਂ ਸਕਦੇ।
ਹਾਂ,
ਠੀਕ ਆ। ਤੇ ਫਿਰ ਇਹ ਬੱਚਾ ਵੀ ਉਵੇਂ ਪੰਦਰਾਂ ਹਜ਼ਾਰ ਚ ਹੀ ਜਾਊਗਾ?
ਵਿੱਚ ਹੀ ਬਾਈ। ਹੁਣ ਵੇਖ ਲੈ ਵੱਡੀਆਂ ਵੱਛੀਆਂ ਬਾਈ ਚਾਰੇ, ਸਮਝ ਲਾ ਇਹ ਵਿੱਚ ਹੀ।
ਹਾਂ ਹੂੰ ਨਹੀਂ ਇਹਨਾਂ ਦੀ ਉਹ ਆ।
ਹੁਣ ਜੇ ਆ ਕੱਲਾ ਕੱਲਾ ਬੱਚਾ ਪੰਦਰਾਂ ਹਜ਼ਾਰ ਦਾ ਹੀ ਆ ਬਰਾੜ, ਕੱਲਾ ਬੱਚਾ ਪੰਦਰਾਂ ਹਜ਼ਾਰ ਤੋਂ ਵੀ ਵੱਧ ਦਾ।
ਹਾਂ
ਬਰੀਡ ਵੇਖ, ਨਿੱਕਾ ਨਿੱਕਾ ਕੰਨ, ਪਿੰਕ ਨੋਜ਼ ਆ ਤੇ ਗੁਲਾਬੀ ਥਣ।
ਹੂੰ ਹੂੰ ਸਹੀ ਗੱਲ ਆ, ਚੰਗੀ ਚੀਜ਼ ਆ।
ਹਾਂ, ਬਾਕੀ ਮਦਰ ਮਿਲਕ ਬਹੁਤ ਚੰਗੇ ਆ ਵੱਛੀਆਂ ਦੇ,
ਹੂੰ ਠੀਕ ਆ, ਸਭੀਆਂ ਪਲੀਆਂ, ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ।
ਸੰਭੀਆਂ ਪਲੀਆਂ ਵੱਛੀਆਂ। ਹੁਣ ਜੇ ਇਹੋ ਜਿਹੇ ਇਹੋ ਇਹੋ ਜਿਹੇ ਬੱਚਿਆਂ ਦੇ ਸੀਮਨ ਧਰਾਉਣੇ ਹੁਣ ਯਾਰ, ਐਵੇਂ ਵਾਂਗੂ ਥੋੜੀ ਸੀਮਨ ਮਿਲਦੇ ਆ।
ਹੂੰ ਇਹ ਤਾਂ ਗੱਲ ਹੈਗੀ ਆ ਜੀ। ਅੱਗੇ ਦੋ ਨਗ ਆ ਗਏ ਵੀਰੇ, ਰੰਗ ਪ੍ਰਿੰਟ ਇਹਦਾ ਵੀ ਹਨਾ ਸਿਰਾ ਹੀ ਆ।
ਮੈਂ ਕਹਿੰਦਾ ਬਈ ਆਹ ਦੇਖ ਪਤਲੀ ਚਮੜੀ ਜਮਾ ਕਾਗਜ਼ ਵਰਗੀ। ਲੈ
ਹੂੰ ਕਾਗਜ਼ ਵਰਗੀ, ਸਹੀ ਗੱਲ ਆ। ਚੰਗੀਆਂ। ਅੱਜ ਅੱਜ ਨਾਗ ਘੱਟ ਲਈ ਫਿਰਦਾ, ਕੀ ਚੱਕਰ ਬਣ ਗਿਆ?
ਤੇ ਨਾਗ ਹੈ ਵੀ ਬਾਈ ਬੰਬ ਹੀ ਆ ਤੇਰੇ ਸਾਹਮਣੇ, ਨਾਗ ਘੱਟ
ਹੂੰ ਅੱਛਾ, ਜਾਣੀ ਚੰਗੇ ਲੈ ਆਂਦੇ, ਗਿਣਤੀ ਚਲੋ ਘੱਟ ਹੋ ਗਈ।
ਐ ਯਾਰ। ਐਵੇਂ ਬਰਾੜ ਦੇਖ, ਜਿਹੜੇ ਬੰਦੇ ਨੇ ਲਿਜਾਣੀਆਂ ਉਹਨੇ ਉਹਨੂੰ ਜੇ ਚੁਣਵੇਂ ਜੇ ਨਗ ਦਵਾਂਗੇ, ਕੱਲ ਨੂੰ ਕੋਈ ਹੋਰ ਗਾਹਕ ਵੀ ਅਗਲਾ ਲਿਆਊਗਾ।
ਹੂੰ ਇਹ ਤਾਂ ਗੱਲ ਹੈਗੀ ਆ।
ਐਵੇਂ ਆਪਾਂ ਵਗ ਜਾ ਇਕੱਠਾ ਕਰਕੇ ਅਗਲੇ ਨੂੰ ਮੜਤ ਕੇ ਉਹ ਕੰਮ ਆਪਾਂ ਕਰਦੇ।
ਹੂੰ
ਹੁਣ ਇਹਦੀ ਝੋਲੀ ਦਿਖਾ ਦੀ ਵੱਛੀ ਦੀ ਮਗਰੋਂ, ਗੁਲਾਬੀ ਥਣ।
ਠੀਕ, ਕੱਲਾ ਕੱਲਾ ਥਣ ਪਿਆ।
ਲੈ ਹਾਂ, ਨਹੀਂ ਜਿਹੜੀ ਗੱਲ ਕਵਾਂਗੇ ਉਹੀ ਹੋਊ।
ਠੀਕ ਹੈ ਵੀਰੇ। ਪੰਜ ਨੰਬਰ ਨਗ ਆਏ।
ਬਰੀਡਾਂ ਵਾਲੇ ਅੰਤ ਕੋਈ ਨਹੀਂ, ਸੰਭਾਲ ਅਗਲੇ ਦੀ।
ਹੂੰ ਸੰਭਾਲ ਅਗਲੇ, ਚਲੋ ਸਾਂਭਣਾ ਤਾਂ ਯਾਰ ਅਗਲੇ ਨੇ ਹੁੰਦਾ ਹੈਗਾ।
ਬਿਲਕੁਲ।
ਰੰਗ ਪ੍ਰਿੰਟ ਵੀਰੇ ਕਰਮ ਵਾਲੀ ਦਾ ਪੂਰਾ ਚੰਗਾ, ਦੇਖ ਸਕਦੇ ਹੋ, ਫੁੱਲ ਚਮਕ ਦਮਕਾ, ਸੰਭੀ ਪਲੀ ਆ। ਜੇ ਤਾਂ ਪੰਜੇ ਲੈ ਜੇ ਤਾਂ ਪਝੱਤਰ ਹਜ਼ਾਰ ਦੀਆਂ ਤੇ ਪੰਜਾਬ ਦਾ ਕਿਰਾਇਆ ਫ੍ਰੀ ਆ।
ਹਾਂਜੀ।
ਠੀਕ ਆ। ਜੇ ਕੱਲੀ ਕੱਲੀ ਲੈ ਕੇ ਜਾਊ ਤਾਂ ਬਈ ਉਹਦਾ ਰੇਟ ਹੋਊ ਫੋਨ ਤੇ ਜਿਵੇਂ ਆ ਚਿੱਟੀ।
ਉਹਦੇ ਚ ਮਾੜਾ ਮੋਟਾ ਹੀ ਹੋਣਾ ਵੀਰੇ, ਛੋੜ ਛੱਪਾ ਐਵੇਂ ਬਾਹਲਾ ਨਹੀਂ ਹੋਣਾ ਗਾ।
ਹੂੰ
ਐਵੇਂ ਆਪਾਂ ਕਹੀਏ ਕਿ ਜੇ ਹੁਣ ਆਪਾਂ ਵੱਛੀਆਂ ਦਾ ਮੁੱਲ ਹੀ ਉਹਦੇ ਵੱਡੀਆਂ ਦਾ ਵੀਹ ਵੀ ਕਰ ਦਿੰਦੇ, ਉਹਦਾ ਕੱਲੀ ਦਾ ਪੰਦਰਾਂ ਕਰ ਦਿੰਦੇ, ਆਪਾਂ ਉਹ ਕੰਮ ਹੀ ਨਹੀਂ ਕੀਤਾ।
ਹੂੰ ਹੂੰ ਠੀਕ ਹੈ ਜੀ।
ਹਾਂ, ਕੁਆਲਿਟੀ ਵੀ ਪੂਰੀ ਇੱਕ ਨੰਬਰ ਦੇਣੀ ਅਗਲੇ ਨੂੰ ਆਪਾਂ।
ਬਾਕੀ ਹੂੰ ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।